ਜਿੰਦਾਬਾਦ! ਜਿੰਦਾਬਾਦ! ਕਿਸਾਨ ਮਜ਼ਦੂਰ ਜਿੰਦਾਬਾਦ! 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 ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਭੈਣ ਕੁਮਾਰੀ ਸ਼ੈਲਜਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਰੋੜੀ ਨਗਰ ਜਿੰਦਾਬਾਦ!
ਬੋਲੇ ਸੋ ਨਿਹਾਲ!
ਹਾਂਜੀ, ਸਾਨੂੰ ਸਾਰੇ ਨਗਰ ਨੂੰ ਬਹੁਤ ਵੱਡੀ ਖੁਸ਼ੀ ਆ, ਕਿਉਂਕਿ ਜੋ ਮੋਦੀ ਦੀ ਸਰਕਾਰ ਸੀ, ਮੋਦੀ ਇੱਕ ਡਿਕਟੇਟਰਸ਼ਿਪ, ਤਾਨਾਸ਼ਾਹੀ ਕਰ ਰਿਹਾ ਸੀ। ਜੋ ਵੀ ਟੀਚਰ, ਕਿਸਾਨ, ਜੋ ਵੀ ਮੰਨ ਲਓ ਆਪਣੀਆਂ ਮੰਗਾਂ ਰੱਖਦੇ ਸੀ, ਤਾਂ ਉਹਨਾਂ ਨੂੰ ਪੁਲਿਸ ਬਲ ਨਾਲ ਹਟਾਇਆ ਜਾਂਦਾ, ਧਮਕਾਇਆ ਜਾਂਦਾ, ਡਰਾਇਆ ਜਾਂਦਾ। ਲੇਕਿਨ ਜੋ ਇੰਡੀਆ 'ਚ ਲੋਕਤੰਤਰ ਆ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਤੇ ਉਹ ਤਾਨਾਸ਼ਾਹ ਬਣ ਰਿਹਾ ਸੀ। ਇਸ ਕਰਕੇ ਜਨਤਾ ਨੇ ਜੋ ਜਵਾਬ ਦਿੱਤਾ, ਵੋਟ ਦੇ ਹਥਿਆਰ ਦੇ ਨਾਲ ਜਵਾਬ ਦਿੱਤਾ। ਉਸ ਤੋਂ ਬਾਅਦ ਜੋ ਸਰਸਾ ਜ਼ਿਲ੍ਹੇ ਤੇ ਆਪਾਂ ਆ ਜਾਈਏ, ਤਾਂ ਅਸੀਂ ਮੰਨ ਲਓ ਭੈਣ ਕੁਮਾਰੀ ਸ਼ੈਲਜਾ ਜੀ, ਉਹਨਾਂ ਦੇ ਪਿਤਾ ਜੀ ਪਹਿਲਾਂ ਦਲਵੀਰ ਸਿੰਘ ਜੀ, ਅਸੀਂ ਕਹਿੰਦੇ ਵੀ ਰਹੇ ਹਾਂ ਵੋਟਾਂ ਤੋਂ ਪਹਿਲਾਂ ਵੀ ਇੱਥੇ ਉਹਨਾਂ ਨੇ ਸੇਵਾ ਕੀਤੀ ਆ। ਤਾਂ ਦੂਜੇ ਮੰਨ ਲਓ ਬੀਜੇਪੀ ਵਾਲੇ ਕਹਿੰਦੇ ਸੀ ਵੀ ਇਹ ਤਾਂ ਮੈਡਮ ਦਾ ਇੱਥੇ ਘਰ ਹੈ ਨਹੀਂ, ਇੱਥੇ ਉਹ ਹੈ ਨਹੀਂ, ਉਹ ਹੈ ਨਹੀਂ। ਲੇਕਿਨ ਮੈਡਮ ਇੱਥੇ ਪੁਰਾਣੇ ਜੁੜੇ ਹੋਏ ਆ, ਦਲਵੀਰ ਸਿੰਘ ਤੋਂ ਲੈ ਕੇ ਦੂਜੀਆਂ ਤੀਜੀਆਂ ਪੀੜ੍ਹੀਆਂ ਤੱਕ ਜੁੜੇ ਹੋਏ ਨੇ ਤੇ ਜੁੜੇ ਰਹਿਣਗੇ, ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕਰਦੇ ਰਹਿਣਗੇ। ਉਸ ਤੋਂ ਉਪਰੰਤ ਰੋੜੀ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਮੌਜੂਦਾ ਸਰਪੰਚ, ਐਮਪੀ ਸਾਹਿਬ ਨਾਲ ਸਾਰੇ ਸਾਬਕਾ ਸਰਪੰਚ, ਅਸੀਂ ਜੋ ਪੰਜ ਸੱਤ ਮੰਨ ਲਓ ਪੰਚਾਇਤ ਸਾਰੀ ਪਿੰਡ 'ਚ ਡੋਰ ਟੂ ਡੋਰ ਜਾ ਕੇ ਅਸੀਂ ਲੋਕਾਂ ਨੂੰ ਬੇਨਤੀ ਕੀਤੀ ਵੀ ਕਾਂਗਰਸ ਨੂੰ ਵੋਟ ਪਾਓ, ਤਾਂ ਸਮੂਹ ਵਰਕਰਾਂ ਨੂੰ ਇਹਨਾਂ ਨੇ ਮੰਨ ਲਓ ਅਸੀਂ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੀ ਸਾਰਿਆਂ ਦੀ ਇੱਜ਼ਤ ਰੱਖੀ ਤੇ ਲਗਭਗ 2000 ਵੋਟ ਪਿੰਡ ਰੋੜੀ ਦੇ ਵਿੱਚੋਂ ਵਧੀ ਆ। ਹਾਂ, 2000, ਕਮ ਸੇ ਕਮ ਸਾਨੂੰ 4000 ਦੇ ਲਗਭਗ ਪਈ ਹੈ ਵੋਟ। ਟੋਟਲ 6000 ਵੋਟ ਪੋਲ ਹੋਈ ਸੀ, ਜਿਹਦੇ ਵਿੱਚੋਂ ਲਗਭਗ 4000, 3800, 3700 ਵੋਟ ਕਾਂਗਰਸ ਨੂੰ ਪਈ ਆ। ਇਹ ਲੋਕਾਂ ਦਾ ਫਤਵਾ। ਤੇ ਸਰਸਾ ਜ਼ਿਲ੍ਹਾ ਤੋਂ ਭੈਣ ਕੁਮਾਰੀ ਸ਼ੈਲਜਾ ਲਗਭਗ 2.5-3 ਲੱਖ ਨਾਲ ਅੱਗੇ ਚੱਲ ਰਹੇ ਨੇ, 2.5 ਲੱਖ ਨਾਲ।
ਇੱਕ ਬੀਜੇਪੀ ਦੇ ਵੱਲੋਂ ਨਾਰਾ ਦਿੱਤਾ ਗਿਆ ਸੀ, "ਅਬ ਕੀ ਬਾਰ 400 ਪਾਰ", ਪਰ ਉਹ ਨਾਰਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਰਾਹ 'ਚ ਹੀ ਲੱਗ
ਉਹ ਤਾਂ ਜੀ ਸ਼ੋਸ਼ੇਬਾਜ਼ੀ ਹੁੰਦੀ ਰਿਹਾ ਵੀ ਮੰਨ ਲਓ ਪਿਛਲੀ ਵਾਰ ਵੀ ਇਹਨਾਂ ਨੇ ਸ਼ੋਸ਼ੇਬਾਜ਼ੀ ਕੀਤੀ, ਇਹ ਤਾਂ 2029 ਚ ਵੀ ਆਖੀ ਜਾਂਦੇ ਸੀ ਵੀ ਅਸੀਂ 2029 ਚ ਵੀ ਆਵਾਂਗੇ। ਲੇਕਿਨ ਹੁਣ ਮੈਨੂੰ ਜਿਹੜਾ ਸਿਸਟਮ ਆ, ਜਿਹੜਾ ਸਾਡਾ ਅੰਦਾਜ਼ਾ ਵੀ ਮੋਦੀ ਦੀ ਸਰਕਾਰ ਬਣਦੀ ਨਹੀਂ ਦਿਸਦੀ, ਕਿਉਂਕਿ ਮੋਦੀ ਨਾਲ ਲੱਗ ਕੇ ਕੋਈ ਵੀ ਰਾਜੀ ਨਹੀਂ। ਜੋ ਦੂਜੀਆਂ ਪਾਰਟੀਆਂ, ਕੋਈ ਖੇਤਰੀਆਂ ਪਾਰਟੀਆਂ, ਸਾਰਾ ਹਰ ਇੱਕ ਚਾਹੁੰਦੇ ਨੇ ਵੀ ਮੋਦੀ ਸੀਐਮ, ਪ੍ਰਧਾਨ ਮੰਤਰੀ ਨਾ ਬਣੇ। ਹਾਂ, ਤੇ ਇਹ ਡਿਕਟੇਟਰਸ਼ਿਪ ਕਰਦਾ ਆਪਦੀ ਪਾਰਟੀ 'ਚ ਵੀ ਤੇ ਬਾਹਰ ਵੀ। ਮਤਲਬ ਲੋਕਾਂ ਨੂੰ ਜਿਵੇਂ ਜਿਵੇਂ ਕੇਜਰੀਵਾਲ ਜੀ ਸੀ, ਉਹਨਾਂ ਦੀ ਵਿਚਾਰਧਾਰਾ ਨੂੰ ਦਬਾਉਣ ਖਾਤਰ ਉਹਨਾਂ ਨੇ ਉਹਨਾਂ ਨੂੰ ਪਰਚਾ ਪਾ ਕੇ ਜੇਲ੍ਹ 'ਚ ਸੁੱਟਿਆ।
ਦੋ ਹੀ ਹੈ।
ਔਰ ਕਈ ਇਹੋ ਜਿਹੇ ਮੰਨ ਲਓ ਲੀਡਰ ਨੇ ਜੋ ਵੀ ਉਹਦੇ ਖਿਲਾਫ ਬੋਲਦੇ ਸੀ, ਉਹਨੂੰ ਚੱਕ ਕੇ ਜੇਲ੍ਹ ਸਿੱਟ ਦਿੰਦੇ ਸੀ। ਇਹ ਡਿਕਟੇਟਰਸ਼ਿਪ ਸੀ ਉਹਨਾਂ ਦੀ। ਇਸ ਲਈ ਲੋਕਾਂ ਨੂੰ ਇਹ ਗੱਲ ਦਾ ਸਾਰੀ ਦਾ ਪਤਾ ਲੱਗ ਗਿਆ। ਇਹ ਹੁਣ ਭੈਣ ਕੁਮਾਰੀ ਸ਼ੈਲਜਾ ਇੰਡੀਆ ਗਠਬੰਧਨ ਦੀ ਸਾਂਝੀ ਉਮੀਦਵਾਰ ਸੀ। ਆਪ ਪਾਰਟੀ ਤੇ ਕਾਂਗਰਸ ਪਾਰਟੀ ਜੇ ਵਰਕਰ ਨੇ ਰੋੜੀ 'ਚ ਜਾਂ ਸਰਸਾ ਜ਼ਿਲ੍ਹਾ 'ਚ, ਉਹਨਾਂ ਨੇ ਇਕਜੁੱਟ ਹੋ ਕੇ ਭੈਣ ਸ਼ੈਲਜਾ ਜੀ ਨੂੰ VOTING ਕਰਵਾਈ, ਤਾਂ ਉਹ ਉਹਨਾਂ ਇੰਨੀਆਂ 2.5-3 ਲੱਖ ਵੋਟਾਂ ਤੇ ਜਿੱਤ ਰਹੇ ਨੇ।